ਲਾਏ ਬਈ, ਬਾਈ ਲੱਗਿਆ ਹੋਇਆ ਕਰਨ ਨੂੰ, ਬਾਂਦਰਾਂ ਨੂੰ ਸੇਵਾ ਕਰਨ। ਪੰਜਾਬ ਪੁਲਿਸ ਵਧੀਆ ਕੰਮ ਵੀ ਕਰਦੀ ਆ, ਬਹੁਤ ਚੰਗੇ ਭਰਾ ਨੇ ਸਾਡੇ ਪੰਜਾਬ ਪੁਲਿਸ ਦੇ ਵਿੱਚ। ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਚੰਗਿਆਈ ਬੁਰਾਈ ਦੀ। ਚੰਗਿਆਈ ਬੁਰਾਈ ਹਰੇਕ ਥਾਂ ਤੇ ਆ, ਹਰੇਕ ਸਟੇਟ, ਹਰੇਕ ਮੁਲਕ 'ਚ ਆ। ਆਪਾਂ ਐ ਨਹੀਂ ਕਹਿ ਸਕਦੇ ਵੀ ਫਲਾਨੀ ਥਾਂ ਤੇ ਚੰਗੇ ਲੋਕ ਵਸਦੇ ਆ ਜਾਂ ਮਾੜੇ ਵਸਦੇ ਆ, ਜਾਂ ਆਹ ਜਾਤ ਪਾਤ 'ਚ ਲੋਕ ਚੰਗੇ ਮਾੜੇ ਵਸਦੇ ਆ। ਇਹ ਹਰੇਕ ਥਾਂ ਹੀ ਹੁੰਦੇ ਆ। ਸੋ ਆਪਾਂ ਗੱਲ ਕਰਨ ਲੱਗੇ ਹਾਂ ਅੱਜ ਪੰਜਾਬ ਪੁਲਿਸ ਦੀ। ਪੰਜਾਬ ਪੁਲਿਸ ਬਾਰੇ ਬਹੁਤ ਬੰਦਿਆਂ ਦੀ ਜ਼ਿਆਦਾਤਰ ਇਹ ਸੋਚ ਹੁੰਦੀ ਹੈ ਵੀ ਯਾਰ ਨਹੀਂ ਐ ਓਂ ਮਾੜੇ, ਹਨਾ। ਇਹ ਚੰਗੇ ਮਾੜੇ ਲੋਕ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ, ਸਾਰੇ ਕਿਤੇ ਹੁੰਦੇ ਨੇ। ਹੁਣੇ ਜਿਵੇਂ ਮੈਂ ਦੇਖਿਆ ਵੀ ਇੱਕ ਵੀਰ ਸਾਡਾ ਬਾਂਦਰਾਂ ਨੂੰ ਫਲ ਫਰੂਟ ਪਾਉਣ ਲੱਗਿਆ ਹੋਇਆ ਸੀਗਾ, ਹਨਾ, ਸੇਵਾ ਕਰਨ ਲੱਗੇ ਸਾਡਾ ਭਰਾ। ਤੇ ਅੱਜ ਮੈਂ ਗੱਲ ਸਾਂਝੀ ਕਰਨ ਲੱਗਿਆ, ਇੱਕ ਤਾਂ ਸੁਣੀ ਸੁਣਾਈ ਗੱਲ ਹੋਈ ਹੁੰਦੀ ਹੈ, ਮੇਰੇ ਤੇ ਆਪ ਦੀ ਬੀਤੀ ਦੀ ਗੱਲ ਦੱਸਣ ਲੱਗਿਆ। ਮੇਰਾ ਕਿਤੇ ਕੋਈ ਝਗੜਾ ਹੋਇਆ, ਕੋਈ ਮਸਲਾ ਹੋਇਆ, ਵੱਡਾ ਕੋਈ ਝਗੜਾ ਹੋ ਗਿਆ ਸੀਗਾ ਤੇ ਉਹਦੇ ਵਿੱਚ ਪੁਲਿਸ ਨੇ ਮੈਨੂੰ ਚੱਕਿਆ ਹੋਇਆ ਸੀਗਾ। ਤੇ ਨਾ ਉੱਥੇ ਜਦੋਂ ਮੈਨੂੰ ਇੰਟਰੋਗੇਟ ਕਰਨ ਲੱਗੇ ਤੇ ਜਿਹੜਾ ਸਬ ਇੰਸਪੈਕਟਰ ਸੀ, ਉਹਦੇ ਨਾਲ ਦੋ ਤਿੰਨ, ਦੋ ਹੌਲਦਾਰ, ਇੱਕ ਸਿਪਾਹੀ, ਤਿੰਨ ਚਾਰ ਜਣੇ ਬੰਦੇ, ਚਾਰ ਕੁੱਲ ਮਿਲਾ ਕੇ ਚਾਰ ਪੰਜ ਜਣੇ ਸੀ। ਤੇ ਹੁਣ ਉਹ ਭਰਾ ਜਿਹੜਾ ਸਾਡੇ 'ਚ ਅੱਜ ਹੈ ਨਹੀਂ, ਜਿਹਦੀ ਮੈਂ ਗੱਲ ਕਰਨ ਲੱਗਿਆ, ਹੌਲਦਾਰ ਸੀ ਉਹ। ਤੇ ਉਹਨੂੰ ਸਬ ਇੰਸਪੈਕਟਰ ਨੇ ਕਿਹਾ ਵੀ ਇਹਦੀਆਂ ਲੱਤਾਂ ਫੜ, ਜਾਣੀ ਮੇਰੀਆਂ। ਉਹਨੇ ਜਵਾਬ ਦਿੱਤਾ, ਕਹਿੰਦਾ ਮੈਂ ਨਹੀਂ ਫੜਨੀਆਂ ਹੈਗੀਆਂ। ਉਹ ਕਹਿੰਦਾ ਐਂ ਕਰ ਫਿਰ, ਆ ਕਰੰਟ ਵਾਲੀ ਮਸ਼ੀਨ ਫੜ ਲਾ। ਉਹਨੇ ਉਹ ਤੋਂ ਵੀ ਜਵਾਬ ਦੇ ਦਿੱਤਾ। ਉਹਨੇ ਕਿਹਾ ਇਹਦੇ ਪਿੱਛੇ ਜਾਣੀ ਵਾਲ ਫੜ ਕੇ ਜਿਵੇਂ ਗੋਡਾ ਲਾ ਲੈਂਦੇ ਨੇ, ਜੋ ਚੱਟੇ ਪਾੜਦੇ ਨੇ, ਉਹਨੇ ਉਹ ਤੋਂ ਵੀ ਜਵਾਬ ਦੇ ਦਿੱਤਾ। ਉਹ ਖਿਝ ਗਿਆ ਸਬ ਇੰਸਪੈਕਟਰ, ਕਹਿੰਦਾ ਤੂੰ ਫੜਦਾ ਕਿਉਂ ਨਹੀਂ, ਐਂ ਕਿਉਂ ਨਹੀਂ ਕਰਦਾ, ਜਾਂ ਤੂੰ ਮੇਰਾ ਗੱਲ ਨਹੀਂ ਮੰਨਦਾ ਤੂੰ ਮੇਰੀ। ਉਹ ਮੂਹਰਿਓਂ ਹੌਲਦਾਰ ਕਹਿੰਦਾ, ਕਹਿੰਦਾ ਮੈਨੂੰ ਨਹੀਂ ਪਤਾ ਇਹਨੇ ਜੁਰਮ ਕੀਤਾ ਜਾਂ ਨਹੀਂ ਕੀਤਾ, ਇਹ ਦੋਸ਼ੀ ਹੈ ਕਿ ਨਿਰਦੋਸ਼ ਆ। ਕਹਿੰਦਾ ਵੀ ਮੈਂ ਨਹੀਂ ਫੜਨਾ, ਮੈਂ ਮੈਂ ਪਾਪਾਂ ਦਾ ਭਾਗੀ ਨਹੀਂ ਬਣਨਾ। ਦੇਖੋ, ਇਹੋ ਜਿਹੇ ਬੰਦੇ ਵੀ ਇਨਸਾਨ ਦੁਨੀਆ ਦੇ ਉੱਤੇ ਪਏ ਨੇ। ਪਿੱਛੇ ਜਦੋਂ ਕਰੋਨਾ ਆਇਆ ਸੀ, ਮੇਰੇ ਨਾਂ ਨਹੀਂ ਚੇਤੇ ਆਉਂਦਾ ਹੌਲਦਾਰ ਦਾ, ਦਾੜ੍ਹੀ ਬੰਨ੍ਹ ਕੇ ਰੱਖਦਾ ਸੀ ਬਾਈ, ਸਾਡੇ ਜ਼ਿਲ੍ਹੇ ਦੇ ਫਤਿਹਗੜ੍ਹ ਸਾਹਿਬ ਦੇ ਭਰਾ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਦੇ ਬਾਰੇ ਜਾਣਦੇ ਹੋਣਗੇ, ਮੇਰੇ ਨਾਂ ਨਹੀਂ ਚੇਤੇ ਆਉਂਦਾ, ਉਹ ਜਾਣਦੇ ਹੋਣਗੇ। ਕਰੋਨਾ ਵੇਲੇ ਦੀ ਗੱਲ ਆ, ਕਰੋਨਾ ਦੇ ਸਮੇਂ ਦੇ ਵਿੱਚ ਉਹ ਬਾਈ ਦੀ ਡੈਥ ਹੋ ਗਈ ਸੀਗੀ। ਮੇਰੇ ਨਾਂ ਨਹੀਂ, ਭੁਪਿੰਦਰ ਸਿੰਘ ਜਾਂ ਨਿੱਕਾ, ਮੇਰੇ ਨਾਂ ਚੇਤੇ ਨਹੀਂ ਆਉਂਦਾ, ਹੁਣ ਗੱਲ ਪੁਰਾਣੀ ਹੋ ਗਈ। ਤੇ ਉਹ ਬਾਈ ਨੇ ਨਾ ਸਾਫ਼ ਜਵਾਬ ਦਿੱਤਾ, ਕਹਿੰਦਾ ਵੀ ਮੈਂ ਨਹੀਂ ਉਹ ਕਰਨਾ ਜਾਣੀ। ਅੱਛਾ, ਇੱਕ ਹੋਰ ਵੱਡੀ ਗੱਲ ਦੱਸਦਾ, ਜਦੋਂ ਮੈਨੂੰ ਇੱਥੇ ਪੁਲਿਸ ਨੇ ਕੁੱਟਿਆ ਕੱਟਿਆ, ਉਦੋਂ ਬਾਅਦ ਪੰਜ ਚਾਰ ਦਿਨ ਤੋਂ ਰੱਖਿਆ ਇੱਥੇ, ਉਦੋਂ ਬਾਅਦ ਸੀਆਈ ਲੈ ਕੇ ਜਾਣਾ ਸੀ ਮੈਨੂੰ, ਤੇ ਗੱਡੀ 'ਚ ਮੇਰੇ ਨਾਲ ਸੀ ਉਹ, ਤੇ ਮੈਨੂੰ ਨਾ ਬਾਜ਼ਾਰ 'ਚ ਲੈ ਗਏ, ਉੱਥੇ ਘੁਮਾਉਂਦੇ ਫਿਰਦੇ ਸੀ ਪੁਲਿਸ ਵਾਲੇ, ਤੇ ਬਰਗਰ ਵਾਲੀ ਰੇਹੜੀ ਤੇ ਲੈ ਗਏ, ਮੈਨੂੰ ਬਰਗਰ ਫੜਾਇਆ, ਮੇਰੇ ਕਿੱਥੇ ਬਰਗਰ ਲੰਘੇ। ਤੇ ਨਾ ਉਹ ਉਹਨੇ ਮੈਨੂੰ ਗੱਡੀ 'ਚ ਬੈ- ਇਹ ਗੱਡੀ ਰਾਹ ਦੇ ਵਿੱਚ ਰੋਕ ਲਈ। ਉਹ ਇੱਕ ਫਰਨੀਚਰ ਦੀ ਦੁਕਾਨ ਸੀ, ਉੱਥੇ ਜਿਹੜਾ ਥਾਣੇਦਾਰ ਸੀ ਤੇ ਇੱਕ ਮੁਲਾਜ਼ਮ ਉਤਰ ਕੇ ਉਹਦੇ ਨਾਲ ਗੱਲਬਾਤ ਕਰਨ ਲੱਗ ਗਏ ਫਰਨੀਚਰ ਵਾਲੇ ਨਾਲ। ਤੇ ਉਹਨੇ ਮੈਨੂੰ ਗੱਡੀ 'ਚ ਬੈਠੇ ਨੂੰ ਦੱਸਿਆ, ਕਹਿੰਦਾ ਇੱਥੇ ਤਾਂ ਤੇਰਾ ਜਿੰਨਾ ਕੁ ਹੋ ਗਿਆ ਕੰਮ ਹੋ ਗਿਆ, ਤੇਰਾ ਬਚਾਅ ਹੋ ਗਿਆ, ਤੈਨੂੰ ਸੀਆਈ ਲੈ ਕੇ ਚੱਲੇ ਆ, ਵੀ ਹੁਣ ਇੱਥੇ ਔਖਾ। ਮੈਂ ਕਿਹਾ ਬਾਈ ਬਸ ਇੱਕ ਕੰਮ ਕਰ ਦੇ, ਮੈਨੂੰ ਫੋਨ ਕਰਾ ਦੇ ਭਰਾ ਬਣ ਕੇ। ਤੇ ਉਹ ਭਰਾ ਨੇ ਇੱਕ ਆਹ ਵੀ ਵਧੀਆ ਕੰਮ ਕੀਤਾ ਸੀ ਵੀ ਗੱਡੀ 'ਚ ਬੈਠੇ ਨੇ, ਉਹਨੇ ਮੈਨੂੰ ਫੋਨ ਕਰਾਇਆ ਸੀ। ਤੇ ਮੈਂ ਆਪਦੀ ਮਾਂ ਨੂੰ ਫੋਨ ਕੀਤਾ ਸੀ ਵੀ ਮਾਤਾ ਐਂ ਕਰਕੇ ਗੱਲ ਆ, ਮੈਨੂੰ ਉੱਥੇ ਲੈ ਕੇ ਚੱਲੇ ਨੇ। ਮੈਂ ਅੱਜ ਉਹ ਇਸ ਦੁਨੀਆ 'ਚ ਹੈ ਨਹੀਂ, ਮੈਂ ਉਹ ਭਰਾ ਨੂੰ ਉਹਦਾ ਧੰਨਵਾਦ ਕਰਨਾ ਜਿੱਥੇ ਉਹ ਮਹਾਰਾਜ ਉਹਨੂੰ ਚੜ੍ਹਦੀ ਕਲਾ 'ਚ ਰੱਖੇ। ਜੇ ਉਦਣ ਉਹਨੇ ਮੇਰੀ ਮਾਂ ਨੂੰ ਫੋਨ ਨਾ ਕਰਾਇਆ ਹੁੰਦਾ ਤਾਂ ਸ਼ਾਇਦ ਪਤਾ ਨਹੀਂ ਮੇਰੇ ਨਾਲ ਕਿੰਨਾ ਕੁ ਜ਼ਿਆਦਾ ਕੀ ਹੋ ਜਾਣਾ ਸੀ। ਕਹਿਣ ਤੋਂ ਭਾਵ ਵੀ ਸਮੇਂ ਸਿਰ ਫੋਨ ਚਲੇ ਗਿਆ ਤੇ ਉੱਥੇ ਘਰ ਦੇ ਸਾਡੇ ਪਾਪਾ ਹੋਣੇ ਸਾਰੇ ਜਣੇ ਸੀਆਈ ਪਹੁੰਚ ਗਏ। ਬਾਕੀ ਹੋਰ ਤੁਸੀਂ ਆਪ ਸਿਆਣੇ ਹੋ ਵੀ ਕੋਈ ਗੱਲ ਕਹਿੰਦਾ ਮੈਂ ਹੋਰ ਚੰਗਾ ਨਹੀਂ ਲੱਗਦਾ, ਵੀ ਕਹਿਣ ਦਾ ਮਤਲਬ ਵੀ ਮੌਕਾ ਸਾਂਭ ਲਿਆ ਤੇ ਮੇਰਾ ਬਚਾਅ ਹੋ ਗਿਆ ਸੀ। ਤੇ ਅੱਜ ਮੈਨੂੰ ਬਾਈ ਨੂੰ ਥਾਣੇਦਾਰ ਨੂੰ ਦੇਖ ਕੇ ਨਾ ਉਹ ਭਰਾ ਦੀ ਯਾਦ ਆ ਗਈ ਵੀ ਚੰਗੇ ਤੋਂ ਚੰਗੇ ਲੋਕ ਵੀ ਹਰ ਥਾਂ ਵੱਸਦੇ ਨੇ ਤੇ ਮਾੜੇ ਤੋਂ ਮਾੜੇ ਵੀ ਨੇ, ਪਰ ਇੱਕੋ ਤੱਕੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਤੋਲਣਾ ਨਹੀਂ ਚਾਹੀਦਾ। ਜਿਉਂਦੇ ਵਸਦੇ ਰਹੋ।